YouTube ਤੋਂ ਵੀ ਤੁਹਾਨੂੰ ਪੈਸਾ ਆਊਗਾ, Facebook ਤੋਂ ਵੀ ਤੁਹਾਨੂੰ ਪੈਸਾ ਆਏਗਾ ਤੇ ਉਸ ਤੋਂ ਬਾਅਦ ਤੁਹਾਨੂੰ ਇਹ ਚੈਨਲ ਦੇ ਵਿੱਚ ਇੱਕ 80,000 ਤੋਂ ਲੈ ਕੇ 1 ਲੱਖ ਰੁਪਏ ਦੀ ਸਪਾਂਸਰਸ਼ਿਪ ਤੁਹਾਨੂੰ ਬੜੇ ਆਰਾਮ ਨਾਲ ਮਿਲੇਗੀ। ਸਿਰਫ 30 ਸੈਕਿੰਡ ਦੀ ਤੁਸੀਂ ਉਹਨਾਂ ਦੀ ਐਡ ਕਰਨੀ ਹੈ ਤਾਂ 4 ਲੱਖ ਰੁਪਇਆ ਤੁਹਾਡਾ ਸਿਰਫ ਸਪਾਂਸਰਸ਼ਿਪਾਂ ਤੋਂ ਹੀ ਹੋ ਗਿਆ। 70 ਤੋਂ ਲੈ ਕੇ 80,000 ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਲਓਗੇ, ਇਹ ਵਾਅਦਾ ਮੇਰਾ ਤੁਹਾਡੇ ਨਾਲ। ਤੁਸੀਂ ਮਹੀਨੇ ਦੇ 70 ਤੋਂ 80,000 ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਤੁਹਾਨੂੰ ਪਤਾ ਕਿ ਤੁਸੀਂ ਕਿਤਾਬਾਂ ਪੜ੍ਹ ਕੇ ਘਰੇ ਬੈਠ ਕੇ, ਸੋ ਦੋਸਤੋ ਤੁਹਾਨੂੰ ਪਤਾ ਕਿ ਤੁਸੀਂ ਘਰੇ ਬੈਠ ਕੇ ਕਿਤਾਬਾਂ ਪੜ੍ਹ ਕੇ ਤੁਸੀਂ ਮਹੀਨੇ ਦੇ 70 ਤੋਂ 80 ਹਜ਼ਾਰ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਤੁਸੀਂ ਬਹੁਤ ਹੀ ਸੌਖਾ ਤਰੀਕਾ, ਬਹੁਤ ਜ਼ਿਆਦਾ ਸੌਖਾ। ਅਗਰ ਤੁਸੀਂ ਮੇਰੇ ਦੱਸੇ ਮੁਤਾਬਿਕ ਤੁਸੀਂ ਕੰਮ ਕਰਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ 70 ਤੋਂ 80 ਹਜ਼ਾਰ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ। ਸਟਾਰਟਿੰਗ ਦੇ ਵਿੱਚ ਮਹੀਨਾ 2 ਮਹੀਨੇ ਥੋੜ੍ਹਾ ਜਿਹਾ ਤੁਹਾਨੂੰ ਮਤਲਬ ਥੋੜ੍ਹਾ ਜਿਹਾ ਸਟਰਗਲ ਕਰਨਾ ਪਏਗਾ, ਬਟ ਅਗਰ ਤੁਹਾਡਾ ਚੈਨਲ ਇੱਕ ਵਾਰੀ ਚੱਲ ਗਿਆ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦੇ ਦਿੱਤੀ ਤੁਸੀਂ ਮਹੀਨੇ ਦੇ 70 ਤੋਂ 80 ਹਜ਼ਾਰ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਲਓਗੇ। ਦੇਖੋ, ਇਹਦੇ ਵਿੱਚ ਵੀ ਤੁਹਾਡੀ ਕਿਸਮਤ ਆ, ਮਿਹਨਤ ਤੁਸੀਂ ਕਰਨੀ ਆ। ਇਹ ਨਹੀਂ ਪਤਾ 15 ਦਿਨਾਂ ਬਾਅਦ ਤੁਹਾਡਾ YouTube channel ਚੱਲ ਜੇ, Facebook ਤੁਹਾਡਾ ਪੇਜ ਚੱਲ ਜੇ, ਕੁਛ ਵੀ ਨਹੀਂ ਪਤਾ ਹੈਗਾ ਇਹਦੇ ਵਿੱਚ। ਮਤਲਬ ਇਹ ਹੈ ਵੀ ਇਹ ਬਹੁਤ ਹੀ ਸੌਖਾ ਕੰਮ ਆ, ਸਿਰਫ ਤੁਸੀਂ ਕਿਤਾਬਾਂ ਪੜ੍ਹਨੀਆਂ ਨੇ, ਕਿਤਾਬਾਂ। ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ 5 ਇਹੋ ਜਿਹੀਆਂ ਕਿਤਾਬਾਂ ਦੇ ਬਾਰੇ ਦੱਸੂਗਾ। ਅਗਰ ਤੁਸੀਂ ਉਹ 5 ਦੀਆਂ 5 ਕਿਤਾਬਾਂ ਪੜ੍ਹ ਕੇ ਤੁਸੀਂ ਆਪਣਾ YouTube channel ਬਣਾ ਲੈਂਦੇ ਹੋ, ਤੁਸੀਂ ਤਾਂ ਵੀ ਪੈਸੇ ਕਮਾ ਸਕਦੇ ਹੋ। ਅਗਰ ਤੁਸੀਂ 5 ਕਿਤਾਬਾਂ ਨਹੀਂ ਵੀ ਪੜ੍ਹ ਸਕਦੇ ਹੈਗੇ, ਤਾਂ ਤੁਸੀਂ ਇੱਕ ਕਿਤਾਬ ਜ਼ਰੂਰ ਪੜ੍ਹ ਲਓ। ਮੈਂ ਤੁਹਾਨੂੰ 5 ਕਿਤਾਬਾਂ ਦੱਸਾਂਗਾ, 5 ਕਿਤਾਬਾਂ ਦੇ ਵਿੱਚੋਂ ਤੁਸੀਂ ਸਿਰਫ ਇੱਕ ਕਿਤਾਬ ਪੜ੍ਹਨੀ ਆ। ਇੱਕ ਕਿਤਾਬ ਪੜ੍ਹ ਕੇ ਤੁਸੀਂ ਮੇਰੇ ਦੱਸੇ ਮੁਤਾਬਿਕ ਤੁਸੀਂ ਕੰਮ ਕਰਨਾ ਵਾ। ਤੁਸੀਂ ਮਹੀਨੇ ਬਾਅਦ, 2 ਮਹੀਨੇ ਬਾਅਦ ਦੇਖਿਓ ਤੁਹਾਨੂੰ ਇਨਕਮ ਆਉਣੀ ਸ਼ੁਰੂ ਹੋ ਜੂਗੀ। ਜੇ ਤੁਹਾਨੂੰ ਇਨਕਮ ਨਾ ਆਈ ਨਾ, ਤੁਸੀਂ ਤਾਂ ਕਿਹੋ ਮੈਨੂੰ। ਜੇ ਤੁਸੀਂ ਮੇਰੇ ਕਹੇ ਮੁਤਾਬਿਕ ਕਰੋਗੇ ਕੰਮ, ਤਾਂ ਤੁਸੀਂ ਇਨਕਮ ਕਰਨੀ ਸ਼ੁਰੂ ਕਰ ਦੋਗੇ। ਕੰਮ ਜਿਹੜਾ ਹੈਗਾ ਵਾ ਸਿਰਫ 1 ਘੰਟਾ ਜਾਂ 2 ਘੰਟੇ ਹੀ ਕਰਨਾ, ਉਸ ਤੋਂ ਵੱਧ ਨਹੀਂ ਕਰਨਾ ਹੈਗਾ। ਸੋ ਉਹ ਕਿਹੜੀਆਂ ਕਿਤਾਬਾਂ ਨੇ, ਤੁਸੀਂ ਕਿਵੇਂ ਕੰਮ ਕਰਨਾ ਵਾ ਤੇ ਤੁਸੀਂ ਪੈਸੇ ਕਿਵੇਂ ਕਮਾ ਸਕਦੇ ਹੋ, ਉਹਦੀ ਐਡੀਟਿੰਗ ਕਿਵੇਂ ਕਰਨੀ ਆ, ਸੋ ਪ੍ਰੋਪਰਲੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਸੋ ਆਓ ਆਪਾਂ ਚੱਲਦੇ ਹਾਂ ਆਪਣੀ ਵੀਡੀਓ ਵੱਲ ਜੀ। ਦੇਖੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਕਿਹੜੀਆਂ ਕਿਹੜੀਆਂ ਕਿਤਾਬਾਂ ਨੇ। 5 ਕਿਤਾਬਾਂ ਨੇ। ਨੰਬਰ 1 ਤੇ ਕਿਤਾਬ ਆਉਂਦੀ ਹੈ ਮੋਟੀਵੇਸ਼ਨਲ। ਮੋਟੀਵੇਸ਼ਨਲ ਕਿਤਾਬ ਤੁਸੀਂ ਜਾਓਗੇ ਨਾ ਬਾਜ਼ਾਰ ਦੇ ਵਿੱਚ, ਤੁਹਾਨੂੰ ਬਹੁਤ ਸਾਰੀਆਂ, ਬਹੁਤ ਹੀ ਸਾਰੀਆਂ ਤੁਹਾਨੂੰ ਕਿਤਾਬਾਂ ਮੋਟੀਵੇਸ਼ਨਲ ਤੁਹਾਨੂੰ ਮਿਲ ਜਾਣਗੀਆਂ।
ਅਗਰ ਤੁਹਾਨੂੰ ਨਹੀਂ ਪਤਾ ਹੈਗਾ, ਜੇ ਤੁਸੀਂ ਕਹਿੰਦੇ ਵੀ ਸਾਨੂੰ ਬੈਸਟ ਤੋਂ ਬੈਸਟ ਕਿਤਾਬ ਚਾਹੀਦੀ ਆ, ਤਾਂ ਤੁਸੀਂ ਇਸ ਵੀਡੀਓ ਦੇ ਥੱਲੇ ਕਮੈਂਟ ਕਰ ਦਿਓ ਜਾਂ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੀ। ਮੈਂ ਤੁਹਾਨੂੰ ਟੋਪ 10 ਜਿਹੜੀਆਂ ਟੋਪ ਦੀਆਂ ਕਿਤਾਬਾਂ ਨੇ, ਤੁਹਾਨੂੰ ਮੈਂ ਮੋਟੀਵੇਸ਼ਨ ਕਿਤਾਬਾਂ ਦੀਆਂ ਫੋਟੋਆਂ ਵੀ ਸੈਂਡ ਕਰ ਦਾਂਗਾ ਤੇ ਤੁਹਾਨੂੰ ਮੈਂ ਨਾਂ ਵੀ ਉਹਨਾਂ ਦੇ ਲਿਖ ਕੇ ਸੈਂਡ ਕਰ ਦਾਂਗਾ, ਤੁਸੀਂ ਉਹ ਕਿਤਾਬ ਲਿਆ ਸਕਦੇ ਹੋ। ਸਟਾਰਟਿੰਗ ਦੇ ਵਿੱਚ ਤੁਸੀਂ ਇੱਕ ਕਿਤਾਬ ਲਿਆਓ, ਪੜ੍ਹਨੀ ਸ਼ੁਰੂ ਕਰ ਦਿਓ। ਮੋਟੀਵੇਸ਼ਨ ਦੇਖੋ, ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਬੰਦੇ ਨੂੰ ਮਤਲਬ ਮੋਟੀਵੇਸ਼ਨ ਦੀ ਲੋੜ ਹੈਗੀ ਹੈਗੀ ਆ, ਕਿਉਂਕਿ ਜੇ ਬੰਦੇ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਕਰਨਾ ਜਾਂ ਫਿਰ ਉਹਨੇ ਅੱਗੇ ਵਧਣਾ, ਤਾਂ ਉਹਨੂੰ ਉਹਦੇ ਲਈ ਮੋਟੀਵੇਸ਼ਨ ਦੀ ਜਿਹੜੀ ਬਹੁਤ ਜ਼ਿਆਦਾ ਲੋੜ ਆ। ਉਹਨੂੰ ਕਿੱਥੋਂ ਮਿਲੂਗੀ ਮੋਟੀਵੇਸ਼ਨ? ਤੁਸੀਂ ਦੇਣੀ ਆ। ਤੁਸੀਂ ਕਿੱਥੋਂ ਲਿਆਉਣੀ ਆ? ਤੁਸੀਂ ਕਿਤਾਬਾਂ ਚੋਂ ਚੱਕ ਕੇ ਲਿਆਉਣੀ ਆ। ਇਹਦੇ ਦੇਖੋ ਦੋ ਤਿੰਨ ਫਾਇਦੇ ਨੇ। ਇੱਕ ਤਾਂ ਦੇਖੋ, ਜੇ ਤੁਸੀਂ ਮੋਟੀਵੇਸ਼ਨ ਚੈਨਲ ਬਣਾ ਕੇ ਤੁਸੀਂ ਵੀਡੀਓ ਅਪਲੋਡ ਕਰੋਗੇ, ਇਹਦੇ ਨਾਲ ਦੇਖੋ ਇੱਕ ਤਾਂ ਤੁਸੀਂ YouTube ਤੋਂ ਤੁਸੀਂ ਪੈਸਾ ਕਮਾ ਰਹੇ ਹੋ, Facebook ਤੋਂ ਤੁਸੀਂ ਪੈਸਾ ਕਮਾ ਰਹੇ ਹੋ। ਨੰਬਰ 2, ਤੁਹਾਨੂੰ ਸਪਾਂਸਰਸ਼ਿਪ ਤੋਂ ਪੈਸਾ ਆ ਰਿਹਾ। ਨੰਬਰ 3, ਤੁਸੀਂ ਖੁਦ ਮੋਟੀਵੇਟ ਰਹੋਗੇ, ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ, ਬਹੁਤ ਹੀ ਜ਼ਿਆਦਾ। ਕਹਿੰਦੇ ਜੋ ਕਿਤਾਬਾਂ ਦੇ ਵਿੱਚ ਲਿਖਿਆ ਹੁੰਦਾ ਨਾ, ਉਹ ਨੌਲੇਜ ਤੁਹਾਨੂੰ ਕਿਤੇ ਨਹੀਂ ਮਿਲਣੀ, ਕਿਤੇ ਵੀ। ਲੋਕ ਲੱਖਾਂ ਲੱਖਾਂ ਰੁਪਈਆ ਖਰਚ ਕੇ ਨਾ ਨੌਲੇਜ ਇਕੱਠੀ ਕਰਦੇ ਨੇ, ਤੁਸੀਂ ਤਾਂ ਸਿਰਫ 200-300 ਰੁਪਈਆ ਹੀ ਲੈਣਾ ਵਾ। ਆਹ ਮੋਟੀਵੇਸ਼ਨਲ ਕਿਤਾਬ ਲਿਆਓ ਕੋਈ ਵੀ, ਉਹਦਾ ਮਤਲਬ ਸਟੈਪ ਬਾਈ ਸਟੈਪ ਤੁਸੀਂ ਪੇਜ ਪੜ੍ਹੋ ਤੇ ਉਹਦੇ ਵਿੱਚ ਜੋ ਵੀ ਤੁਸੀਂ ਇੱਕ ਪੇਜ ਪੜ੍ਹ ਲਿਆ, ਮੰਨ ਕੇ ਚੱਲੋ ਮੈਂ ਤੁਹਾਨੂੰ ਉਦਾਹਰਨ ਦੇ ਤੌਰ 'ਤੇ ਦੱਸਤਾ ਵੀ ਆਪਣੀ ਜ਼ਿੰਦਗੀ 'ਚ ਅੱਗੇ ਕਿਵੇਂ ਵਧੀਏ, ਤੁਸੀਂ ਇਹ ਟੋਪਿਕ ਲੈ ਲਿਆ, ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਕਿਵੇਂ ਵਧੀਏ, ਤੁਸੀਂ ਉਹਦੇ ਨਾਲ ਟੋਪ ਦੇ ਉਹਦੇ ਟੋਪਿਕ ਬਣਾ ਲੈਣੇ, ਜਿਵੇਂ 1 2 3 4 5 6, ਜਿਹੜੇ ਟੋਪ ਦੇ ਵਧੀਆ ਟੋਪਿਕ ਹੋਣਗੇ ਉਹ ਤੁਸੀਂ ਆਪਣੇ ਮੁਤਾਬਿਕ ਜਿਵੇਂ ਤੁਸੀਂ ਬੋਲਦੇ ਹੋ, ਕਿਉਂਕਿ ਹਰ ਇੱਕ ਬੰਦੇ ਦਾ ਬੋਲਣ ਦਾ ਸਟਾਈਲ ਵੱਖਰਾ ਵੱਖਰਾ ਹੁੰਦਾ ਵਾ, ਜਿਵੇਂ ਤੁਸੀਂ ਬੋਲੋਗੇ ਉੱਦਾਂ ਦਾ ਤੁਸੀਂ ਸਟਾਈਲ ਦੇ ਵਿੱਚ ਲਿਖ ਲੈਣਾ ਤੇ ਤੁਸੀਂ ਆਪਣੀ ਵਾਇਸ ਓਵਰ ਕਰ ਦੇਣੀ ਆ। ਇਹ ਜਿੰਨੇ ਵੀ ਮੈਂ ਤੁਹਾਨੂੰ ਚੈਨਲ ਦੱਸਾਂਗੇ ਸਾਰੇ ਵਾਇਸ ਓਵਰ ਆ, ਫੇਸ ਨਹੀਂ ਹੈਗਾ। ਤੁਸੀਂ ਇਹਦੇ 'ਚ ਫੇਸ ਨਹੀਂ ਦਿਖਾਉਣਾ ਹੈਗਾ, ਕਿਉਂਕਿ ਤੁਸੀਂ ਮੈਨੂੰ ਹਰ ਇੱਕ ਵੀਡੀਓ ਦੇ ਵਿੱਚ ਇਹੀ ਕਹਿੰਦੇ ਹੋ ਕਿ ਵੀਰ ਜੀ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਹੈਗੇ, ਵੀ ਸਾਨੂੰ ਸਿਰਫ ਆਪਣੀ ਉਹ ਦੱਸੋ ਜਿਹਦੇ 'ਚ ਅਸੀਂ ਆਪਣੀ ਆਵਾਜ਼ ਦੇ ਸਕੀਏ। ਉਹਨਾਂ ਲਈ ਇਹ ਚੀਜ਼ ਵਧੀਆ ਵਾ, ਤੁਸੀਂ ਇਹ ਕਰ ਸਕਦੇ ਹੋ, ਤੁਸੀਂ ਆਪਣਾ ਚੈਨਲ ਬਣਾ ਲੈਣਾ। ਹੁਣ ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ GK। GK ਕੀ ਹੁੰਦੀ ਆ? ਜਨਰਲ ਨੌਲੇਜ, ਜਨਰਲ ਨੌਲੇਜ, ਠੀਕ ਹੈ ਜੀ। ਇਹਦੀ ਹਰ ਇੱਕ ਬੰਦੇ ਨੂੰ ਇਹਦੀ ਜਨਰਲ ਨੌਲੇਜ ਦੀ ਲੋੜ ਆ। ਕਿਹਨੂੰ ਲੋੜ ਆ? ਦੇਖੋ, ਪੰਜਵੀਂ ਤੋਂ ਲੈ ਕੇ ਜਿਹੜੇ MA, PhD ਕਰਦੇ ਨੇ ਜਾਂ ਇਸ ਤੋਂ ਵੀ ਅੱਗੇ ਪੜ੍ਹਾਈ ਕਰਦੇ, ਉਹਨਾਂ ਸਾਰਿਆਂ ਨੂੰ ਜਨਰਲ ਨੌਲੇਜ ਦੀ ਲੋੜ ਪੈਂਦੀ ਹੀ ਪੈਂਦੀ ਆ। ਕਿਉਂ ਪੈਂਦੀ ਆ? ਕਿਉਂਕਿ ਦੇਖੋ, ਜੇ ਕੋਈ IAS ਦੀ ਤਿਆਰੀ ਕਰਦਾ ਪਿਆ ਵਾ, IPS ਦੀ ਤਿਆਰੀ ਕਰਦਾ ਪਿਆ ਵਾ, PCS ਦੀ ਤਿਆਰੀ ਕਰਦਾ ਪਿਆ ਵਾ, ਸਬ ਇੰਸਪੈਕਟਰ ਦੀ ਤਿਆਰੀ ਕਰਦਾ ਪਿਆ ਵਾ, ਸਾਰੇ ਪੇਪਰਾਂ ਦੇ ਵਿੱਚ ਜਨਰਲ ਨੌਲੇਜ ਦੇ ਸਵਾਲ ਆਉਂਦੇ ਹੀ ਆਉਂਦੇ ਆ। ਤੁਸੀਂ ਜੇ ਇਹਦੇ 'ਤੇ ਵੀ ਤੁਸੀਂ ਚੈਨਲ ਬਣਾ ਲੈਂਦੇ ਹੋ ਨਾ, ਬਹੁਤ ਤੇਜ਼ੀ ਨਾਲ, ਬਹੁਤ ਤੇਜ਼ੀ ਨਾਲ ਤੁਹਾਡਾ ਇਹ ਚੈਨਲ ਗਰੋ ਹੋਏਗਾ। ਇਹਨੂੰ ਹਿੰਦੀ 'ਚ ਬਣਾ ਸਕਦੇ ਹੋ ਤੁਸੀਂ, ਅੰਗਰੇਜ਼ੀ 'ਚ ਵੀ ਬਣਾ ਸਕਦੇ ਹੋ, ਪੰਜਾਬੀ 'ਚ ਵੀ ਬਣਾ ਸਕਦੇ ਹੋ। ਜਾਂ ਤੁਸੀਂ ਇੱਕ ਚੈਨਲ ਬਣਾ ਲਓ, ਇੱਕੇ ਚੈਨਲ ਦੇ ਵਿੱਚ ਤੁਸੀਂ ਪੰਜਾਬੀ ਦੀ ਵੀਡੀਓ ਵੀ ਅਪਲੋਡ ਕਰੀ ਜਾਓ, ਹਿੰਦੀ ਦੇ ਵਿੱਚ ਵੀ ਕਰੀ ਜਾਓ ਤੇ ਇੰਗਲਿਸ਼ ਦੇ ਵਿੱਚ ਵੀ ਕਰੀ ਜਾਓ। ਤੇ ਇਹ ਜਿਹੜਾ ਚੈਨਲ ਆ ਪੂਰੇ ਵਰਲਡ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਦੇਖਿਆ ਜਾਂਦਾ ਵਾ, ਤੇ ਤੁਸੀਂ ਇਹਦੇ ਤੋਂ ਬਹੁਤ ਵਧੀਆ ਇਨਕਮ ਕਰਨੀ ਸ਼ੁਰੂ ਕਰ ਦੋਗੇ ਜੀ। ਉਸ ਤੋਂ ਬਾਅਦ ਆ ਗਿਆ ਜਿਹੜਾ ਅਗਲਾ ਹੋਰਰ ਕਹਾਣੀਆਂ ਦਾ। ਮੈਂ ਤੁਹਾਨੂੰ ਦੱਸਾਂ ਸੀ, ਜੇ ਤੁਸੀਂ ਅੱਜ ਦੀ ਡੇਟ ਦੇ ਵਿੱਚ ਹੋਰਰ ਕਹਾਣੀਆਂ ਬੋਲ ਕੇ ਤੁਸੀਂ ਚੈਨਲ ਬਣਾ ਲੈਂਦੇ ਹੋ ਨਾ, ਤਾਂ ਤੁਸੀਂ ਮਹੀਨੇ ਦੇ ਘੱਟੋ ਘੱਟ 70 ਤੋਂ ਲੈ ਕੇ 80 ਹਜ਼ਾਰ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਲਓਗੇ। ਇਹ ਵਾਅਦਾ ਮੇਰਾ ਤੁਹਾਡੇ ਨਾਲ। ਤੁਸੀਂ ਕਰਨਾ ਕੀ ਆ, ਬਹੁਤ ਸੌਖਾ ਕੰਮ ਆ, ਕਿਤਾਬਾਂ ਵਾਲੇ ਬਾਜ਼ਾਰ ਦੇ ਵਿੱਚ ਜਾਣਾ, ਕਿਤਾਬ ਲਿਆਉਣੀ ਆ ਹੋਰਰ ਕਹਾਣੀਆਂ ਦੀ, ਹਿੰਦੀ ਕਹਾਣੀਆਂ ਲਿਆਉਣੀਆਂ ਨੇ, ਤੁਸੀਂ ਲਿਆ ਕੇ ਆਪਣੀ ਵੋਇਸ ਦੇਣੀ ਆ, ਉਹਨੂੰ ਕਿਵੇਂ ਐਡਿਟ ਕਰਨਾ ਵਾ ਵੀਡੀਓ ਨੂੰ, ਕਿਵੇਂ ਉਹਦੇ 'ਤੇ ਫੋਟੋਆਂ ਲਾਉਣੀਆਂ ਨੇ, ਕਿਵੇਂ ਵੀਡੀਓ ਲਾਉਣੀ, ਕਿਵੇਂ ਆਪਣੀ ਵੋਇਸ ਲਗਾਉਣੀ ਆ, ਉਹਦੇ 'ਤੇ ਮੈਂ ਆਲਰੇਡੀ ਵੀਡੀਓ ਬਣਾਈ ਹੋਈ ਆ। ਤੁਸੀਂ ਜਾਓ ਉਹ ਮੇਰੇ ਚੈਨਲ ਦੇ ਉੱਤੇ ਤੇ ਉਹ ਵੀਡੀਓ ਜਾ ਕੇ ਦੇਖੋ, ਤੁਹਾਨੂੰ ਪ੍ਰੋਪਰਲੀ ਪਤਾ ਲੱਗ ਜਾਊਗਾ ਵੀ ਤੁਸੀਂ ਕਿਵੇਂ ਕੰਮ ਕਰਨਾ ਵਾ। ਆਹ ਹੋਰਰ ਕਹਾਣੀ ਵਾਲਾ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲਦਾ ਪਿਆ ਵਾ। ਮੈਂ ਵੀ ਇੱਥੇ ਇੱਕ ਚੈਨਲ ਬਣਾਇਆ ਵਾ, 12 ਕੁ ਦਿਨ ਹੋਏ ਆ, ਮੈਂ ਕਿਸੇ ਨੂੰ ਕੋਈ ਵੀਡੀਓ ਸ਼ੇਅਰ ਨਹੀਂ ਕੀਤੀ, 2500-2600 ਪਲੱਸ ਵਿਊ ਆ ਰਹੇ ਨੇ ਮੇਰੇ ਇੱਕ ਇੱਕ ਵੀਡੀਓ ਦੇ ਉੱਤੇ। ਨਹੀਂ ਯਕੀਨ ਤਾਂ ਤੁਸੀਂ ਉਹ ਮੇਰੇ ਚੈਨਲ 'ਤੇ ਜਾ ਕੇ ਦੇਖ ਲਓ। ਮੇਰੇ ਚੈਨਲ ਦਾ ਨਾਮ ਹੈਗਾ ਵਿਲੇਜ ਸਟੋਰੀ, ਤੁਸੀਂ ਜਾ ਕੇ ਸਰਚ ਕਰ ਲਓ, ਮੇਰਾ ਚੈਨਲ ਆ ਜਾਏਗਾ। ਉਸ ਤੋਂ ਬਾਅਦ ਹੈਗਾ ਜੀ ਹੈਲਥ ਐਂਡ ਫਿਟਨੈਸ। ਸਭ ਤੋਂ ਜ਼ਰੂਰੀ ਜਿਹੜਾ ਚੀਜ਼ ਆ ਹੈਲਥ ਐਂਡ ਫਿਟਨੈਸ। ਅੱਜ ਦੇ ਸਮੇਂ ਦੇ ਵਿੱਚ ਦੇਖ ਲਓ, ਹਰ ਇੱਕ ਬੰਦਾ ਮਤਲਬ ਮੰਨ ਕੇ ਚੱਲੋ ਮਾਨਸਿਕ ਤੌਰ ਤੋਂ ਪਰੇਸ਼ਾਨ ਹੈਗਾ ਹੀ ਹੈਗਾ, ਸਰੀਰਕ ਤੌਰ ਤੋਂ ਵੀ ਪਰੇਸ਼ਾਨ ਆ, ਦੁਖੀ ਆ, ਬਿਮਾਰ ਆ। ਜੇ ਤੁਸੀਂ ਇਹ ਕਿਤਾਬ ਲੈਂਦੇ ਹੋ ਹੈਲਥ ਐਂਡ ਫਿਟਨੈਸ, ਤੁਸੀਂ ਪੜ੍ਹਨਾ ਵਾ, ਸਿਰਫ ਤੁਸੀਂ ਲੋਕਾਂ ਨੂੰ ਦੱਸਣਾ ਵਾ ਵੀ ਅਸੀਂ ਆਪਣਾ ਭਾਰ ਕਿਵੇਂ ਘਟਾਈਏ, ਅਸੀਂ ਆਪਣੀ ਫਿਟਨੈਸ ਨੂੰ ਕਿਵੇਂ ਬਰਕਰਾਰ ਰੱਖੀਏ, ਅਸੀਂ ਸਿਹਤਮੰਦ ਕਿਵੇਂ ਰਹੀਏ, ਅਸੀਂ ਬਿਮਾਰੀਆਂ ਤੋਂ ਕਿਵੇਂ ਬਚ ਸਕੀਏ। ਅਗਰ ਤੁਸੀਂ ਇਹਦੇ 'ਤੇ ਚੈਨਲ ਬਣਾ ਲੈਂਦੇ ਹੋ ਨਾ, ਇਹ ਅੱਜ ਦੀ ਸਮੇਂ ਦੇ ਵਿੱਚ ਸਾਰਿਆਂ ਨਾਲੋਂ ਗਰੋ ਕਰੇਗਾ। ਜਿਵੇਂ ਤੁਸੀਂ ਦੇਖਿਆ ਨਾ ਸ਼ੇਅਰ ਮਾਰਕੀਟ ਦਾ ਜਿਹੜਾ ਨਿਸ਼ਾਨ ਹੁੰਦਾ ਕਿੱਦਾਂ ਉੱਪਰ ਥੱਲੇ ਜਾਂਦਾ, ਇੱਦਾਂ ਇੱਦਾਂ ਕਰਦਾ, ਤੁਹਾਡਾ ਚੈਨਲ ਇੱਦਾਂ ਗੋਲੀ ਵਾਂਗੂ ਅੱਗੇ ਜਾਊਗਾ। ਤੁਸੀਂ ਇਹਦੇ 'ਤੇ ਤੁਸੀਂ ਕੰਮ ਕਰ ਸਕਦੇ ਹੋ। ਇਹਦੇ ਨਾਲ ਦੇਖੋ ਤੁਹਾਨੂੰ ਕਿੰਨੇ ਪੈਸੇ ਆਉਣਗੇ। ਇਹਦੇ ਤੋਂ ਦੇਖੋ YouTube ਤੋਂ ਵੀ ਤੁਹਾਨੂੰ ਪੈਸਾ ਆਊਗਾ, Facebook ਤੋਂ ਵੀ ਤੁਹਾਨੂੰ ਪੈਸਾ ਆਏਗਾ, ਤੇ ਉਸ ਤੋਂ ਬਾਅਦ ਤੁਹਾਨੂੰ ਇਹ ਚੈਨਲ ਦੇ ਵਿੱਚ, ਇਹਦੇ 'ਚ ਹੈਲਥ ਐਂਡ ਫਿਟਨੈਸ ਦੇ ਵਿੱਚ ਸਾਰਿਆਂ ਨਾਲੋਂ ਵੱਧ ਸਪੋਂਸਰਸ਼ਿਪ ਆ ਜਿਹੜੀ ਹੈਲਥ ਐਂਡ ਫਿਟਨੈਸ ਦੇ ਵਿੱਚ ਆ। ਤੇ ਇੱਕ ਇਹਦੀ ਸਪੋਂਸਰਸ਼ਿਪ ਦੀ ਜੇ ਮੈਂ ਗੱਲ ਕਰਾਂ ਨਾ, ਜੇ ਤੁਹਾਡੇ 50,000 ਸਬਸਕ੍ਰਾਈਬਰ ਹੋ ਗਏ ਨਾ, ਤਾਂ ਜਿਹੜੀ ਇਹਦੀ ਉਹ ਆ ਸਪੋਂਸਰਸ਼ਿਪ ਆ ਨਾ, ਇਹਦੀ ਸਪੋਂਸਰਸ਼ਿਪ ਤੁਹਾਨੂੰ ਘੱਟੋ ਘੱਟ ਮੈਂ ਕਹਿੰਦਾ ਵਾਂ 80,000 ਤੋਂ ਲੈ ਕੇ 1 ਲੱਖ ਰੁਪਇਆ, 80,000 ਤੋਂ ਲੈ ਕੇ 1 ਲੱਖ ਰੁਪਏ ਦੀ ਸਪੋਂਸਰਸ਼ਿਪ ਤੁਹਾਨੂੰ ਬੜੇ ਆਰਾਮ ਨਾਲ ਮਿਲੇਗੀ। ਸਿਰਫ 30 ਸੈਕਿੰਡ ਦੀ ਤੁਸੀਂ ਉਹਨਾਂ ਦੀ ਐਡ ਕਰਨੀ ਹੈ। ਜੇ ਤੁਹਾਡੇ ਕੋਲ ਮਹੀਨੇ ਦੇ ਵਿੱਚ 4 ਸਪੋਂਸਰਸ਼ਿਪਾਂ ਵੀ ਆ ਗਈਆਂ ਨਾ, ਤਾਂ 4 ਲੱਖ ਰੁਪਇਆ ਤੁਹਾਡਾ ਸਿਰਫ ਸਪੋਂਸਰਸ਼ਿਪਾਂ ਤੋਂ ਹੀ ਹੋ ਗਿਆ। ਤੁਸੀਂ ਇਹਦੇ 'ਤੇ ਤੁਸੀਂ ਕੰਮ ਕਰ ਸਕਦੇ ਹੋ। ਹੁਣ ਅਗਲਾ ਟੋਪਿਕ ਹੈਗਾ ਬਾਇਓਗ੍ਰਾਫੀ ਦਾ। ਇਹ ਵੀ ਅੱਜ ਦੇ ਸਮੇਂ ਦੇ ਵਿੱਚ ਬਾਇਓਗ੍ਰਾਫੀ ਬਹੁਤ ਜ਼ਿਆਦਾ ਚੱਲਦਾ ਵਾ। ਅਗਰ ਤੁਸੀਂ ਕਿਸੇ ਵੀ ਬੰਦੇ ਦੀ ਤੁਸੀਂ ਬਾਇਓਗ੍ਰਾਫੀ ਦੱਸਣਾ ਚਾਹੁੰਦੇ ਹੋ, ਤੁਸੀਂ ਕਿਤਾਬਾਂ ਵਾਲੇ ਬਾਜ਼ਾਰ ਦੇ ਵਿੱਚ ਜਾਓ, ਤੁਸੀਂ ਉਹਨੂੰ ਜਾ ਕੇ ਕਹੋ ਕਿ ਵੀਰ ਜੀ ਸਾਨੂੰ ਨਾ ਇੱਕ ਬਾਇਓਗ੍ਰਾਫੀ ਵਾਲੀ ਕਿਤਾਬ ਦੇ ਦਿਓ ਜਿਹਦੇ 'ਤੇ ਜਿਨ੍ਹਾਂ ਵੱਡੇ ਵੱਡੇ ਬੰਦੇ ਸੀਗੇ, ਜਿਵੇਂ ਇਬਰਾਹਿਮ ਲਿੰਕਨ ਹੋ ਗਿਆ ਹੈ ਨਾ, ਅਤੇ ਆਪਣੇ ਰਾਸ਼ਟਰਪਤੀ ਹੋਏ ਨੇ ਜਿਹੜੇ ਪੁਰਾਣੇ ਆਪਣੇ, ਜਾਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪੁਰਾਣੇ ਜਾਂ ਨਵੇਂ, ਉਹਨਾਂ ਦੀ ਸਾਰਿਆਂ ਦੀ ਹਿਸਟਰੀ ਲਿਖੀ ਹੁੰਦੀ ਉਹਦੇ ਵਿੱਚ। ਬਾਇਓਗ੍ਰਾਫੀ ਐਕਟਰਾਂ ਦੀ ਲਿਖੀ ਹੁੰਦੀ ਆ, ਕ੍ਰਿਕਟਰਾਂ ਦੀ ਲਿਖੀ ਹੁੰਦੀ ਆ, ਸਪੋਰਟਸਮੈਨਾਂ ਦੀ ਲਿਖੀ ਹੁੰਦੀ। ਅਗਰ ਤੁਸੀਂ ਉਹਦੇ 'ਤੇ ਤੁਸੀਂ ਕੰਮ ਕਰਦੇ ਹੋ ਤਾਂ ਤੁਸੀਂ ਤਾਂ ਵੀ ਮਹੀਨੇ ਦੇ ਬਹੁਤ ਹੀ ਵਧੀਆ ਯਾਰ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਸਕਦੇ ਹੋ।
ਦੇਖੋ, ਇਹ ਜਿੰਨੀਆਂ ਵੀ ਮੈਂ ਤੁਹਾਨੂੰ ਚੈਨਲ ਦੱਸੇ ਨੇ ਨਾ, ਪੰਜ ਪੰਜ ਕਿਤਾਬਾਂ ਦੱਸੀਆਂ ਨੇ, ਇਹ ਯਾਰ ਸਿਰਫ ਤੁਸੀਂ ਆਪਣੀ ਵੌਇਸ ਦੇਣੀ, ਆਪਣਾ ਫੇਸ ਨਹੀਂ ਦਿਖਾਉਣਾ ਹੈਗਾ। ਬਹੁਤ ਹੀ ਸੌਖਾ ਕੰਮ ਆ, ਬਹੁਤ ਹੀ ਜ਼ਿਆਦਾ ਸੌਖਾ। ਜੇ ਤੁਸੀਂ ਮੰਨ ਕੇ ਚੱਲੋ ਯਾਰ, ਜੇ ਤੁਸੀਂ ਇਹ ਵੀ ਕੰਮ ਨਹੀਂ ਨਾ ਕਰ ਸਕਦੇ, ਫਿਰ ਤਾਂ ਵੀਰੇ ਤੁਹਾਡਾ ਤਾਂ ਰੱਬ ਹੀ ਰਾਖਾ ਵਾ। ਫਿਰ ਤੁਸੀਂ ਦੁਨੀਆ ਤੇ ਕੁਝ ਨਹੀਂ ਕਰ ਸਕਦੇ, ਤੁਸੀਂ ਅੱਗੇ ਨਹੀਂ ਵਧ ਸਕਦੇ ਹੈਗੇ। ਇਹ ਬਹੁਤ ਸੌਖਾ ਕੰਮ ਆ, ਬਹੁਤ ਸੌਖਾ। ਜੇ ਤੁਸੀਂ ਚਾਹੁੰਦੇ ਹੋ, ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓ ਦੇਖਦੇ ਪਏ ਨੇ, ਜੇ ਤੁਸੀਂ ਚਾਹੁੰਦੇ ਹੋ ਵੀ ਕਿ ਮੈਂ ਪ੍ਰੋਪਰਲੀ ਇਹਨਾਂ ਤੇ ਵੀਡੀਓ ਬਣਾ ਕੇ ਲੈ ਕੇ ਆਵਾਂ, ਮੋਟੀਵੇਸ਼ਨ ਤੇ ਵੀਡੀਓ ਬਣਾ ਕੇ ਲੈ ਕੇ ਆਵਾਂ, ਜੀਕੇ ਤੇ ਵੀਡੀਓ ਬਣਾ ਕੇ ਲੈ ਕੇ ਆਵਾਂ, ਹੋਰਰ ਸਟੋਰੀ ਤੇ ਵੀਡੀਓ ਬਣਾ ਕੇ ਲੈ ਕੇ ਆਵਾਂ। ਹੋਰਰ ਸਟੋਰੀ ਤੇ ਮੈਂ ਆਲਰੇਡੀ ਪਹਿਲੇ ਵੀਡੀਓ ਬਣਾ ਚੁੱਕਿਆ ਵਾਂ। ਜੇ ਤੁਸੀਂ ਕਹਿੰਦੇ ਹੈਲਥ ਫਿਟਨੈਸ ਤੇ ਵੀਡੀਓ ਬਣਾਵਾਂ, ਬਾਇਓਗ੍ਰਾਫੀ ਤੇ ਵੀਡੀਓ ਬਣਾਵਾਂ, ਕਿਵੇਂ ਵੀਡੀਓ ਨੂੰ ਬਣਾਉਣਾ, ਕਿਵੇਂ ਸ਼ੂਟ ਕਰਨਾ, ਕਿਵੇਂ ਵੀਡੀਓ ਚੱਕਣੀ ਆ ਕਿੱਥੋਂ, ਕਿਵੇਂ ਉਹਨੂੰ ਐਡਿਟ ਕਰਨਾ, ਕਿਵੇਂ ਬੈਕਗ੍ਰਾਉਂਡ ਮਿਊਜ਼ਿਕ ਲਗਾਉਣਾ, ਕਿਵੇਂ ਫੁੱਲ ਇਫੈਕਟ ਲਾਉਣੇ ਆ, ਜੇ ਤੁਸੀਂ ਚਾਹੁੰਦੇ ਹੋ ਵੀ ਮੈਂ ਉਹਦੇ ਤੇ ਇਕੱਲੇ ਇਕੱਲੇ ਟੌਪਿਕ ਦੇ ਉੱਤੇ ਆਪਣੇ ਮੋਬਾਈਲ ਫੋਨ ਦੇ ਉੱਤੋਂ ਵੀਡੀਓ ਬਣਾ ਕੇ ਤੁਹਾਡੇ ਵਾਸਤੇ ਲੈ ਕੇ ਆਵਾਂ, ਤਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਤੁਸੀਂ ਦੋ ਤਿੰਨ ਕੰਮ ਕਰਨੇ ਆ। ਜੇ ਤੁਸੀਂ ਉਹ ਦੋ ਤਿੰਨ ਕੰਮ ਕਰ ਦੋਗੇ ਤਾਂ ਮੈਂ ਸਾਰੇ ਜਿੰਨੇ ਵੀ ਟੌਪਿਕ ਨੇ, ਇਕੱਲੇ ਇਕੱਲੇ ਟੌਪਿਕ ਤੇ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਗਾ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਮੇਰੀ ਵੀਡੀਓ ਨੂੰ ਲਾਈਕ ਕਰਨਾ। ਜਿਹੜੀ ਮੇਰੀ ਵੀਡੀਓ ਨੂੰ ਤੁਸੀਂ ਦੇਖਦੇ ਪਏ ਹੋ, ਇਹਨੂੰ ਲਾਈਕ ਕਰਨਾ। ਨੰਬਰ 2 ਤੇ ਤੁਸੀਂ ਇਸ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਦੇ ਵਿੱਚ ਘੱਟੋ ਘੱਟ 4-5 ਗਰੁੱਪ, ਘੱਟੋ ਘੱਟ 4-5 ਗਰੁੱਪਾਂ ਦੇ ਵਿੱਚ ਮੇਰੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਉਸ ਤੋਂ ਬਾਅਦ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਸਬਸਕ੍ਰਾਈਬ ਜ਼ਰੂਰ ਕਰਨਾ। ਆਹ ਤਿੰਨ ਕੰਮ ਤੁਸੀਂ ਪਲੀਜ਼ ਕਰ ਲਓ। ਲਾਈਕ ਕਰ ਦਿਓ ਮੇਰੇ ਇਸ ਵੀਡੀਓ ਨੂੰ ਤੇ ਮੇਰੇ ਚੈਨਲ ਵੀਡੀਓ ਨੂੰ 4-5 ਗਰੁੱਪਾਂ ਦੇ ਵਿੱਚ ਤੁਸੀਂ ਸ਼ੇਅਰ ਕਰ ਦਿਓ, ਆਪਣੇ ਯਾਰਾਂ ਦੋਸਤਾਂ ਦੇ ਵਿੱਚ ਸ਼ੇਅਰ ਕਰ ਦਿਓ ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਉਸ ਤੋਂ ਬਾਅਦ ਤੁਸੀਂ ਕਮੈਂਟ ਦੇ ਵਿੱਚ ਲਿਖਣਾ ਵਾ ਕਿ ਵੀਰ ਜੀ, ਸਾਨੂੰ ਇਹਦੇ ਤੇ ਇਕੱਲੀ ਇਕੱਲੀ ਵੀਡੀਓ ਤੇ ਟੌਪਿਕ ਦੇ ਉੱਤੇ ਸਾਨੂੰ ਵੀਡੀਓ ਬਣਾ ਕੇ ਦਿਖਾਓ, ਉਹ ਵੀ ਮੋਬਾਈਲ ਫੋਨ ਤੋਂ। ਜਦੋਂ ਤੁਸੀਂ ਇਹ ਕੰਮ ਕਰ ਦੋਗੇ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਯਾਰ, ਮੈਂ ਤੁਹਾਨੂੰ ਪ੍ਰੋਪਰਲੀ ਸਹੀ ਤਰੀਕੇ ਨਾਲ, ਪ੍ਰੋਪਰਲੀ ਵੇ ਹੁੰਦਾ ਜਿਹੜਾ, ਉਹਦੇ ਨਾਲ ਤੁਹਾਨੂੰ ਮੈਂ ਵੀਡੀਓ ਬਣਾ ਕੇ ਦਿਖਾ ਦਾਂਗਾ, ਜਿਹਦੇ ਨਾਲ ਤੁਹਾਨੂੰ ਸਮਝ ਲੱਗ ਜੇਗੀ ਪ੍ਰੋਪਰ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਜੀ, ਤਾਂ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਲਓ ਜੀ। ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਤੇ ਪਲੀਜ਼ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿਣਾ ਵਾਂ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।